ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਅੱਜ ਅਸੀਂ ਚੱਲੇ ਆ ਪਹੁ ਵਿੰਡ ਸਾਹਿਬ ਮੱਥਾ ਟੇਕਣ। ਆਪਾਂ ਚਲੋ ਚੱਲੀਏ, ਫਿਰ ਰਾਤ ਹੋ ਜਾਣਾ ਹੈ।
ਆਹੋ ਆ ਪੁੱਤ, ਦਿਨ ਵੀ ਚੜ੍ਹਨ ਡਿਆ ਬਸ। ਫਿਰ ਅਸੀਂ ਛੇਤੀ ਪਹੁੰਚ ਗਏ ਉੱਥੇ, ਮੱਥਾ ਟੇਕ ਕੇ ਫਿਰ ਬਹੁਤ ਜ਼ਿਆਦਾ ਉੱਥੇ ਰਸ਼ ਹੋ ਜਾਣਾ ਵਾ।
ਰਾਤ ਹੋ ਜਾਣਾ ਹੈ।
ਠੀਕ ਆ, ਪਹਿਲਾਂ ਬਾਬਾ ਜੀ ਦਸਾਂ ਮੱਥਾ ਟੇਕ ਲਈਏ।
ਹਾਂਜੀ।
ਚੱਲ ਠੀਕ ਆ।
ਤੇ ਆਪਣੀ ਆ ਕੀ ਆ?
ਇਹ ਪੁੱਤ ਬਾਬਾ ਜੀ ਦੀ ਗੱਡੀ ਆਵੇ ਕਿੱਡੀ ਸੋਹਣੀ ਅੱਗੇ ਵੇ ਆ ਆ ਇਧਰ ਹਾਂ ਆ ਲਾ ਸਾਰੀ ਵਧੀਆ ਨਾ।
ਅਬੇ ਵੇਖੋ, ਅੱਜ ਬਾਬਾ ਜੀ ਕਿੰਨਾ ਸਜਾਇਆ ਹੈ।
ਹਾਂ, ਅੱਜ ਸਜਾਵਟ ਕੀਤੀ ਨਾ, ਵੇਖ ਕਿੰਨੀ ਕੀਤੀ। ਇਹ ਸਜਾਵਟ ਨਾ ਕਿਉਂ ਕੀਤੀ, ਸਜਾਵਟ ਨਾ ਕਿਉਂ ਕੀਤੀ ਆ, ਪਤਾ ਕਿਉਂ ਕੀਤੀ ਸਜਾਵਟ?
ਹਾਂ।
ਕਿਉਂ ਕੀਤੀ ਭਲਾ?
ਕਿਆ ਕੀਤੀ?
ਬਾਬਾ ਜੀ ਦਾ ਅੱਜ ਕੀ ਆ?
ਬਰਥਡੇ।
ਹਾਂ, ਚਲੋ ਆਓ ਚੱਲੀਏ ਮੱਥਾ ਟੇਕ।
ਕਰਨਾ ਪਹੁੰਚਣੇ ਪਹੁ ਵਿੰਡ ਸਾਹਿਬ।
ਬਸ ਪੁੱਤ ਹੁਣ ਪਹੁੰਚਣ ਹੀ ਵਾਲੇ ਆ। ਆ ਵੇ ਆ ਗਏ ਹੁਣ ਅਸੀਂ ਝਬਾਲ, ਤੇ ਝਬਾਲ ਤੋਂ ਥੋੜਾ ਰਹਿ ਗਿਆ ਪੌਂਡ, ਉੱਥੇ ਜਾ ਕੇ ਆਪਾਂ ਟੇਕਦੇ ਆ, ਨਾਲੇ ਕਰਦੇ ਆ ਬਾਬਾ ਜੀ ਦੇ ਦਰਸ਼ਨ।
ਮੱਥਾ। ਆਇਆ।
ਠੀਕ ਆ, ਚਲੀਏ?
ਚੱਲੀਏ।
ਚੱਲ
ਲੈ ਲਈਏ ਗੱਡੀ ਚਲਾਉਣ ਵਾਸਤੇ।
ਆ ਵੇਖ ਲੈਨੇ ਪੁੱਤ, ਆ ਵੇ ਆ ਗਏ। ਆ ਵੇ ਵੇਖਿਆ ਕਿੰਨੀ ਵਧੀਆ ਏ।
ਹਾਂਜੀ।
ਹਾਂ, ਕੋਈ ਨਹੀਂ, ਅੱਗੋਂ ਜਦੋਂ ਆਉਂਦੇ ਨਾ ਕਿਤੋਂ ਤੇ ਫਿਰ ਲੈ ਲੈਨੇ ਆ।
ਠੀਕ ਆ।
ਕਿੱਥੇ ਲਾਉਣਾ ਈ?
ਆਈ ਉੱਪਰ।
ਉੱਥੇ ਉੱਪਰ ਨਹੀਂ, ਅੱਗੇ ਲਾਵਾਂਗੇ।
ਠੀਕ ਆ।
ਠੀਕ ਹੈ।
ਜਗ੍ਹਾ ਹੈਗੀ?
ਹਾਂ, ਜਗ੍ਹਾ ਹੈਗੀ ਉੱਥੇ।
ਠੀਕ ਆ।
ਹਾਂ, ਲੈ ਵੀ ਪਨਮ ਪਹੁੰਚ ਗਈ। ਪਨਮ ਪਹੁੰਚ ਗਈ ਬਾਬਾ ਜੀ ਦੇ ਘਰੇ।
ਹਾਂਜੀ।
ਵੇਖ ਕਿੰਨੀ ਸਜਾਵਟ ਹੋਈ, ਵੇਖੀ ਉਹ?
ਹਾਂਜੀ।
ਏਦਾਂ ਹੁੰਦੀ ਸਜਾਵਟ। ਕੀ ਕੀ ਲੈਣਾ ਜੇ?
ਚੋਰੀ ਤੇ ਲੈ ਲਓ, ਲੈ ਲਓ।
ਲੈਣਾ ਵਾ?
ਲੈ ਵੀ ਲੈ।
ਚੱਲ ਲੈ ਦਿੰਦੇ ਤੈਨੂੰ। ਠੀਕ ਆ, ਓਏ ਪੁਆਇੰਟ ਦਾ ਸਮਾਨ। ਇੱਧਰ ਆ, ਸਾਈਡ ਹੋਇਆ। ਖਾਣਾ ਤੇ ਨਹੀਂ ਕੁਝ? ਠੀਕ ਹੈ। ਆ ਭੱਜ ਕੇ ਵੇ, ਆਰਾਮ ਨਾਲ ਜਾਈਦਾ ਹੁੰਦਾ ਪੁੱਤ, ਭੱਜ ਕੇ ਨਹੀਂ ਪਾਰ ਕਰੀਦੀ।
ਤੇ ਪਹੁੰਚ ਗਏ ਗੁਰਦੁਆਰੇ ਸਾਹਿਬ, ਹੁਣ ਅਸੀਂ ਦਰਸ਼ਨ ਕਰਾਂਗੇ।
ਹਾਂ, ਝੂਲੇ ਵੇਖੇ ਈ?
ਹਾਂਜੀ।
ਲੈਣੇ ਆ?
ਹਾਂਜੀ।
ਵੇ ਕਿੰਨੇ ਲੱਗੇ ਆ, ਲੱਗੇ ਕਿ ਨਹੀਂ?
ਅੱਗੇ ਆ।
ਠੀਕ ਆ। ਸਾਰੇ ਸਭ
ਲੈ।
ਸਿੱਧੂ ਮੂਸੇ ਵਾਲੇ ਹੈ। ਕੀ ਲੈਣਾ ਤੂੰ? ਤੇ ਤੂੰ ਓਏ?
ਮੈਂ ਇਹ ਲੈਣਾ।
ਹਾਂ।
ਔਰ ਇੱਕ ਸੋਚ ਰਿਹਾ ਦਿਮਾਗ 'ਚ। ਹਾਂ ਹਾਂ ਹਾਂ।
ਉਹ ਨਹੀਂ, ਇਹ ਨਹੀਂ ਲੈਣਾ, ਰਹਿਣ ਦੇ। ਉਹ ਰਹਿਣ ਦੇ, ਛੱਡ ਦੇ। ਇਹ ਕੀ ਚੀਜ਼ ਆ?
ਆ ਆ ਸੋਚਿਆ ਨਹੀਂ ਜਾਂਦਾ। ਦਵਾਈ ਦੇ ਮੁੱਕਿਆ ਵੀ ਆ। ਚਾਰ ਸਾਈਜ਼ਾਂ ਦੀ ਆ ਵੀ, ਚਾਰ ਸਾਈਜ਼ਾਂ ਦੇ।
ਚਾਰ ਸਾਹਿਬਜ਼ਾਦੇ ਦੀ।
ਆ ਦੇ ਪਰ
ਇਹ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਆ।
ਕੋਈ ਨਹੀਂ, ਇਹ ਵੀ ਇਹ ਵੀ ਚਾਰ ਸਾਈਜ਼ਾਂ ਦਾ। ਆ ਵੇਖੋ ਕਿੱਦਾਂ ਵਧੀਆ ਬਣਾ ਲੈਣਾ।
ਇਹ ਲੈਣਾ ਵਾ?
ਹਾਂਜੀ ਹਾਂਜੀ।
ਲੈਜਨ ਕੌਣ ਹੈ?
ਸਿੱਧੂ ਮੂਸੇਵਾਲਾ।
ਲੈ ਆਈ।
ਅੱਜ ਛੱਲਾ ਸਿੱਧੂ ਵਾਲਾ ਮੈਂ ਪਿਛਲੇ ਪਾਰਟ ਵੀ ਏਦਾਂ ਬੋਲੇ ਸੀ, ਮੈਂ ਉਹਦਾ ਫੈਨ ਆ।
ਕਿਹਦਾ ਫੈਨ ਆ?
ਸਿੱਧੂ ਮੇਰਾ ਫੈਨ, ਮੈਂ ਉਹਦਾ ਫੈਨ। ਇਹ ਬੋਲਿਆ ਸੀ ਮੈਂ ਪਿਛਲੇ ਵਾਰ ਚ।
ਅੱਛਾ।
ਅਗਰ ਨਹੀਂ ਵੇਖਿਆ, ਵੇਖ ਲਓ।
ਓਕੇ।
ਆਏ ਸਪਾਈ ਆ ਕੱਢਦਾ ਹੈ।
ਆਹੋ, ਬਸ ਕਰ, ਧੂੰਆਂ ਬਹੁਤਾ ਨਾ ਕਢਾ ਦੀ ਉਹਦਾ। ਬਾਹਲਾ ਧੂੰਆਂ ਨਾ ਕਢਾਈ ਜਾ ਭਰਾ।
ਆ ਵੀ ਆ ਕਮਾ ਬਸ ਉਹ ਦੋ ਸਿੱਧੀ ਉਹ ਦੋ।
ਹਾਂ। ਆ ਨਹੀਂ, ਇੱਕੋ ਜਿਹੇ ਸੇਮ ਹੀ ਆ।
ਆ ਦੋ ਇਹ ਬੇਬੀ ਵਾਲਾ।
ਹੂੰ ਉਹ ਵੀ ਯੈਲੋ ਗਨ ਕਿੱਡੀ ਵਧੀਆ।
ਕਿੱਥੇ ਆ?
ਹਾਂ।
ਪਤਾ ਹੀ ਨਹੀਂ ਆ।
ਹਾਂ ਤੇ
ਵਾਦਾ ਹੀ ਆ ਗਿਆ ਮੇਰੇ ਤੋਂ।
ਤੈਨੂੰ ਗੰਨਾਂ ਦਾ ਬਹੁਤ ਸ਼ੌਂਕ ਆ।
ਆਇਰਨ ਮੈਨ ਬਾਬਾ, ਵੇਖੋ ਆਇਰਨ ਮੈਨ ਦਾ।
ਹੂੰ।
ਅੰਕਲ, ਸਿੱਧੂ ਮੂਸੇਵਾਲੇ ਦੀ ਫੋਟੋ ਹੈਗੀ ਆ?
ਸਿੱਧੂ ਮੂਸੇ ਵਾਲੇ ਦੀ ਨਹੀਂ ਹੈਗੀ, ਬਾਬਾ ਜੀ ਦੀ ਇਹਨਾਂ ਕੋਲ।
ਆ ਦੀਪ ਸਿੰਘ ਜੀ ਦੀ, ਆ ਗੁਰੂ ਨਾਨਕ ਦੇਵ ਜੀ, ਆ ਪਾਤਸ਼ਾਹ ਜੀ ਤੇ ਗੁਰੂ ਗੋਬਿੰਦ ਸਿੰਘ।
ਹਾਂ। ਹੱਥ ਨਹੀਂ ਲਾਈ ਦਿੰਦੇ ਗੰਦੇ ਪੁੱਤ। ਬਾਬਾ ਜੀ ਦੀਆਂ ਫੋਟੋਆਂ ਨੇ।
ਹਾਏ ਬਾਬਾ ਜੀ।
ਆ
ਚੱਲ ਪਾਰੇ ਪਾਰੇ।
ਕੀ ਕਰਨ ਲੱਗਾ? ਬਹਿ ਗਏ, ਬਹਿ ਗਏ, ਆ ਵੀ ਬਹਿ ਗਿਆ ਸੱਚ। ਉਧਰ ਆ ਪੁੱਤ, ਹੌਲੀ। ਵੇ ਪਰਮ, ਸੰਗਤ ਕਿੰਨੀ ਆ?
ਹਾਂਜੀ।
ਵੇਖਿਆ ਬਾਬਾ ਜੀ ਦੀ ਕਿੰਨੀ ਸੰਗਤ ਆਈ?
ਹਾਂਜੀ।
ਇੱਧਰ ਵੇਖ।
ਹਾਂ।
ਆ ਵੇ ਨਵੇਂ ਟਰੈਕਟਰ ਟਰਾਲੀਆਂ ਵੀ ਲੱਗੇ।
ਮੈਂ ਟਰੈਕਟਰ।
ਹਾਂ, ਵੇਖ ਨਵੇਂ ਟਰੈਕਟਰ।
ਹਾਂਜੀ।
ਆਹ ਕੀ ਚੀਜ਼ ਆ ਵੀ?
ਕੀ?
ਆਹ ਵਾਲੀ ਚੀਜ਼ ਵੀ ਆ।
ਇਹ
ਨਹੀਂ, ਦੇਸੀ ਘੀ ਨਹੀਂ, ਹੋਰ ਕੁਛ ਆ।
ਦੇਸੀ
ਹੋਰ ਕੁਛ ਆ। ਤੇ ਵੇਖ ਕਿੰਨੀ ਸੰਗਤ ਹੀ ਲੈ, ਇੱਥੋਂ ਤੱਕ ਸੰਗਤ ਆਉਂਦੀ।
ਜੀ।
ਠੀਕ ਹੈ।
ਜੇ ਤਨ ਮਨ ਰੰਗਣ ਦਾ ਚਾ, ਪਹਿਲੀ ਪਾਤਸ਼ਾਹੀ ਕੋ ਜਾ। ਜੇ ਤਨ ਮਨ ਰੰਗਣ ਦਾ ਚਾਅ, ਪਹਿਲੀ ਪਾਤਸ਼ਾਹੀ
ਹੁਣ ਆ ਕੇ ਮੱਥਾ ਟੇਕਣ। ਕਿੱਦਾਂ ਲੱਗਾ ਵਲੌਗ ਤਾਂ ਤੇ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਸ਼ੇਅਰ ਕਰ ਦਿਓ ਔਰ ਔਰ ਧਿਆਨ ਰੱਖਣਾ, ਸਬਸਕ੍ਰਾਈਬ ਬਹੁਤ ਜ਼ਿਆਦਾ ਹੋਣੇ ਚਾਹੀਦੇ ਆ। Okay, bye.